ਫਰੰਦੀਪੁਰੀ ਆਇਆ ਸਰਦਾਰ ਤਰਲੋਕ ਸਿੰਘ ਮੱਲੀ ਮਾਣ ਹੈ ਬਾਪੂ ਨੂੰ ਮੇਰੇ ਵੀਓ ਖੇਡ ਤੇ ਗੋਪੀ ਫਰੰਦੀਪੁਰੀਆ ਮੈਂ ਇੱਕ ਗੱਲ ਕਰਨ ਲੱਗਿਆ ਗੋਪੀ ਦੀ ਉਹ ਠੀਕ ਹੈ ਗੋਪੀ ਆਪਾਂ ਸਾਰੇ ਜਾਣਦੇ ਆ ਕਿ ਗੋਪੀ ਫਰੰਦੀਪੁਰ ਨੂੰ ਪ੍ਰਮਾਤਮਾ ਦੇ ਪੁੱਤਰ ਦੀ ਦਾਤ ਬਖਸ਼ੀ ਪੁੱਤਰ ਪੜ੍ਹਨ ਲਿਖਣ ਲੱਗਿਆ ਹੈ ਕਦੇ ਵੀ ਹੈਪਨ ਹੈ ਕਦੇ ਵੀ ਕਿਸੇ ਨਾਲ ਵੀ ਹੋ ਸਕਦਾ ਆਪਾਂ ਅਕਸਰ ਪੜ੍ਹਦੇ ਆਂ ਦੇਖਦੇ ਆਂ ਸੁਣਦੇ ਆਂ ਗੋਪੀ ਦੇ ਬੇਟੇ ਨਾਲ ਵੀ ਹੈਪਨ ਹੋਇਆ ਗੋਪੀ ਦੇ ਬੇਟੇ ਦੇ ਸੱਟ ਲੱਗੀ ਸਕੂਲ ਜਾਂਦੇ ਸਮੇਂ ਬੱਸ ਦੇ ਨਾਲ ਉਹ ਅਚਾਨਕ ਹੋ ਗਿਆ ਰੱਬ ਜਾਣਦਾ ਵੀ ਕਿਵੇਂ ਹੋਇਆ ਸੱਟ ਬਹੁਤ ਜ਼ਿਆਦਾ ਲੱਗੀ ਪਰ ਗੋਪੀ ਨੇ ਆਪਣੇ ਪੁੱਤਰ ਨੂੰ ਮੇਰੇ ਵੀ ਉਹ ਡੋਲਣ ਨਹੀਂ ਦਿੱਤਾ ਤੇ ਨਾ ਆਪ ਡੋਲਿਆ ਨਾ ਪ੍ਰਵਾਹ ਡੋਲਿਆ ਅਡੋਲ ਰਹਿ ਕੇ ਆਪਣੇ ਪੁੱਤ ਦਾ ਇਲਾਜ ਕਰਵਾਉਣਾ ਸ਼ੁਰੂ ਕੀਤਾ 2023 ਦੀ ਗੱਲ ਕਰਾਂ ਵੀ ਸਿਡਨੀ ਕਲੱਬ ਮੇਰੇ ਵੀਓ ਸਾਡੇ ਡਿੰਪੀ ਸੰਧੂਰੀ 2023 ਦੀ ਗੱਲ ਹੈ ਕਿ ਗੋਪੀ ਦਾ ਬੇਟਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ ਬਹੁਤ ਸੀਰੀਅਸ ਸੀਗਾ ਪਰ ਡਿੰਪੀ ਸੰਧੂ ਸਿਡਨੀ ਵਾਲਾ ਕਹਿੰਦਾ ਗੋਪੀ ਤੈਨੂੰ ਕਿਰਪਾ ਕਰਕੇ ਆਸਟ੍ਰੇਲੀਆ ਆਉਣਾ ਪੈਣਾ ਹੈ ਆਸਟ੍ਰੇਲੀਆ ਸਾਡੇ ਕੱਪ ਤੇ ਆਉਣਾ ਪੈਣਾ ਹੈ ਤੇ ਇਹ ਉਹ ਤਾਕੜ ਜੱਟ ਹੈ ਮਾਝੇ ਦੀ ਖੇਡ ਕਬੱਡੀ ਦਾ ਸਾਡੇ ਪੰਜਾਬ ਦੀ ਖੇਡ ਕਬੱਡੀ ਦਾ ਇੱਕ ਨਾ ਕੋਈ ਗੱਲ ਹੀ ਨਾ ਬੇਟੇ ਨੂੰ ਬਾਬੇ ਨਾਨਕ ਦੇ ਸਾਰੇ ਛੜ ਦਿਨਾ ਬਾਬੇ ਨਾਨਕ ਦਾ ਇਦੇ ਸਰਦੇਪਰ ਹੱਕ ਨੂੰ ਕੱਖ ਨਹੀਂ ਹੋਣਾ ਮੇਰਾ ਬੇਟਾ ਚੜ੍ਹਦੀ ਕਲਾ 'ਚ ਰਹੂਗਾ ਸੋ ਇਹ ਬੰਦੇ ਨੇ ਆਪਣੇ ਬੇਟੇ ਨੂੰ ਹਸਪਤਾਲ ਵਿੱਚ ਛੱਡ ਕੇ ਡੀਪੀ ਸੰਧੂਆਂ ਦੇ ਕੱਪ ਤੇ ਜਾ ਕੇ ਹਾਜ਼ਰੀ ਲਗਵਾਈ ਇਸ ਤੋਂ ਵੱਡਾ ਕੀ ਹੋ ਸਕਦਾ ਕਹਿਣ ਤੋਂ ਭਾਵ ਕਿ ਯਾਰਾਂ ਦਾ ਯਾਰ ਹੈ ਯਾਰੀਆਂ ਨਿਭਾਉਣ ਵਾਲਾ ਤੇ ਕਬੱਡੀ ਵਾਲੇ ਨਾਲ ਖੜਨ ਵਾਲਾ 1999 ਦਾ ਜਨਮ ਹੈ ਮੇਰੇ ਵੀਰੋ ਅੱਜ 37 ਸਾਲ ਦੀ ਉਮਰ ਹੋ ਗਈ ਹੈ ਘਟੋ ਘਟ 19 ਸਾਲ ਖੇਡਦਿਆਂ ਨੂੰ ਹੋ ਗਈ ਐ ਇਹ ਲੰਮੀ ਪਾਰੀ ਦਾ ਕੋਣਾ ਗੱਲ ਮੈਂ ਕੀਤੀ ਜੇ ਪ੍ਰੀਤ ਲੱਦੂ ਇਹਨੇ ਬੜੇ ਮਾਣ ਦੇ ਨਾਲ ਆਖਿਆ ਕਿ ਜਿੱਥੇ ਮਰਜ਼ੀ ਖੇਡੇ ਜਿੱਥੇ ਮਰਜ਼ੀ ਰਵੇ ਮੇਰਾ ਅਸ਼ੀਰ ਉਹਦੇ ਅਸ਼ੀਰਵਾਦ ਉਹਦਾ ਸਦਾ ਰਹੇਗਾ ਤੇ ਸਦਾ ਹੀ ਮੇਰਾ ਚੇਲਾ ਕਾਵੇਗਾ ਮੈਨੂੰ ਉਹਤੇ ਵੀ ਮਾਣ ਹੈ ਮੈਨੂੰ ਏਕਮ ਤੇ ਵੀ ਮਾਣ ਹੈ ਜੋਰਦ ਤਾੜੀ ਮਾਰ ਦੋ ਗੋਪੀ ਦੀ ਸੋਚ ਲਈ ਮੇਰੇ ਵੀਰੋ ਜਉਂਦਾਬਾਦ ਹੈ ਗੋਪੀ ਆਹ ਦੇਖੋ ਕਿ ਤੈਨੂੰ ਤਰਕੀਆਂ ਦੇਵੇ ਆ ਗੋਪੀ ਪਿਆਰ ਆ ਦਰਸ਼ਕਾਂ ਨੇ ਤਾੜੀ ਬਾਬੇ ਨਾਨਕ ਦਾ ਰੂਪ ਆ ਤੈਨੂੰ ਅਸ਼ੀਰਵਾਦ ਜਵਾਨਾ ਮੈਂ ਗੋਪੀ ਨੂੰ ਪੁੱਛਦਾ ਹਾਂ ਕਿ ਗੋਪੀ ਸਭ ਤੋਂ ਵੱਧ ਪਿਆਰ ਕਿਹਨੂੰ ਕਰਦਾ ਕਹਿੰਦਾ ਮੈਂ ਦਰਸ਼ਕਾਂ ਨੂੰ ਕਰਦਾ ਸੰਧੂਆ ਉਹਨਾਂ ਜੋ ਮੈਨੂੰ ਬਾਬਾ ਨਾਨਕ ਦੀਂਦਾ ਤੁਹਾਨੂੰ ਪਿਆਰ ਕਰਨ ਵਾਲਾ ਬੱਬਰ ਸ਼ੇਰ ਤਾੜੀ ਮਾਰ ਦੋ ਜ਼ੋਰਦਾਰ ਮੇਰੇ ਵੀਰੋ